ਅਸੀਂ ਵਿਆਹ 'ਤੇ ਗਏ ਸੀਗੇ, ਭੰਗੜਾ ਪੈ ਰਿਹਾ ਸੀ, ਡੀ ਜੇ ਚੱਲ ਚੱਲਦੇ ਸੀ ਅਤੇ ਉਹਨਾਂ ਦੀ ਇੱਕਦਮ ਡਿੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ।
ਹੂੰ ਹੂੰ ਕੱਲ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਸ ਬੰਦੇ ਦੀ ਮੌਤ ਜਿਹੜੀ ਆ ਗੋਲੀ ਲੱਗਣ ਨਾਲ ਹੋਈ ਹੈ। ਉਸੇ ਟਾਈਮ ਉਸ ਵਿਅਕਤੀ ਦੀ ਮੌਤ ਦੇ ਨਾਲ ਇੱਕ ਵਿਵਾਦ ਖੜਾ ਹੋ ਗਿਆ, ਇੱਕ ਵੀਡੀਓ ਵਾਇਰਲ ਹੋ ਗਈ ਕਿ ਇਹ ਨੌਜਵਾਨ ਦੀ ਬੰਦੇ ਦੀ ਮੌਤ ਹੈ, ਉਹ ਫਾਇਰ ਨਾਲ ਹੋਈ ਹੈ। ਅਸੀਂ ਇਸ ਚੀਜ਼ ਦਾ ਤੱਥ ਜਾਣਨ ਲਈ ਅੱਜ ਉਸ ਪਰਿਵਾਰ ਨਾਲ ਮਿਲੇ ਹਾਂ, ਉਹਨਾਂ ਦੀ ਵਾਈਫ ਦੇ ਨਾਲ, ਜਿਹੜੇ ਪਿੰਡ ਦੇ Sarpanch ਆ ਉਹਨਾਂ ਨਾਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਹੈ।
ਅਸੀਂ ਵਿਆਹ 'ਤੇ ਗਏ ਸੀਗੇ, ਭੰਗੜਾ ਪੈ ਰਿਹਾ ਸੀ, ਡੀ ਜੇ ਚੱਲ ਚੱਲਦੇ ਸੀ ਅਤੇ ਉਹਨਾਂ ਦੀ ਇੱਕਦਮ ਡਿੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ।
ਹੂੰ ਹੂੰ ਹੂੰ
ਫਿਰ ਅਸੀਂ ਹੋਸਪਿਟਲ ਲੈ ਕੇ ਗਏ, ਹੋਸਪਿਟਲ ਵਾਲੇ ਹੋਸਪਿਟਲ ਲੈ ਕੇ ਗਏ, ਉਹਨਾਂ ਨੇ ਹਾਂਜੀ ਉਹਨਾਂ ਨੇ ਕਿਹਾ ਕਿ ਡੈਥ ਹੋ ਚੁੱਕੀ ਆ।
ਹੂੰ।
ਡਾਕਟਰ ਨੇ ਕੀ ਕੀ ਹਾਰਟ ਅਟੈਕ ਨਾਲ ਹੋਈ ਆ?
ਹਾਂਜੀ, ਡਾਕਟਰ ਕਹਿੰਦੇ ਹਾਰਟ ਅਟੈਕ ਨਾਲ ਹੋਈ ਆ।
ਤੇ ਘਰ ਲਿਆਂਦਾ, ਕਿੰਨੇ ਦਿਨ ਰੱਖਿਆ ਉਹਨਾਂ ਨੂੰ?
ਹਾਂਜੀ, ਘਰ ਇੱਕ ਦਿਨ ਲਈ ਲਿਆਏ ਸੀ, ਸੰਸਕਾਰ ਸੀ ਜਿੱਦਣ।
ਹੂੰ।
ਸਾਰੀ ਬੋਡੀ 'ਚ ਮਤਲਬ ਚੈੱਕ ਕੀਤੀ, ਕੋਈ ਮਤਲਬ ਹਾਂਜੀ, ਕੋਈ ਗੋਲੀ ਦਾ ਨਿਸ਼ਾਨ ਨਹੀਂ ਸੀ।
ਚੈੱਕ ਕੀਤੀ ਹੈ? ਹੂੰ ਹੂੰ। ਕੋਈ ਗੋਲੀ ਦਾ ਨਿਸ਼ਾਨ? ਤੇ ਜਿਹੜਾ ਤੁਸੀਂ ਅ, ਪਤਾ ਲੱਗ ਰਿਹਾ ਵੀਡੀਓ ਦੇ ਵਿੱਚ ਵੀ ਉੱਥੇ ਨੱਚ ਰਿਹਾ ਸੀ ਤੇ ਗੋਲੀ ਚੱਲ ਰਹੀ ਸੀ, ਕੀ ਲੱਗਦਾ ਵੀ ਤੁਹਾਨੂੰ ਗੋਲੀ ਨਾਲ ਮੌਤ ਹੋਈ ਹੈ? ਲੱਗਦੀ ਸੀ?
ਨਹੀਂ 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 ਨਹੀਂ, ਗੋਲੀ ਨਾਲ ਨਹੀਂ, ਉਹਨਾਂ ਦੀ ਹਾਰਟ ਅਟੈਕ ਨਾਲ ਮੌਤ ਹੋਈ ਆ।
ਹਾਂ। ਹੂੰ। ਤੁਸੀਂ ਪ੍ਰੈਜ਼ੈਂਟ ਸੀ ਉੱਥੇ?
ਹਾਂਜੀ ਹਾਂਜੀ।
ਤੇ ਜਿਹੜੇ ਲੋਕ ਕਹਿ ਰਹੇ ਆ ਵੀ Sarpanch ਸਾਹਿਬ ਵਿਕ ਗਏ ਆ ਗੋਲੀ।
ਭਾਅ ਜੀ, ਮੇਰੇ ਇਸ ਟਾਈਮ ਮੈਨੂੰ ਪੁੱਛ ਕੇ ਦੇਖੋ, ਮੇਰੀ ਬਹੁਤ ਹਾਲਤ ਖਰਾਬ ਆ। ਮੈਂ ਨਹੀਂ, ਮੈਂ ਕਿਸ ਕੰਮ ਲਈ ਵਿਕਣਾ? ਮੇਰੇ ਹਸਬੈਂਡ ਦੀ ਮੌਤ ਹੋ ਗਈ।